ਦਿਲ ਦੀ ਗੱਲ ਦੱਸਦਾ, ਕਦੇ ਕਦੇ ਮੇਰਾ ਚਿੱਤ ਕਰਦਾ ਵੀ ਪੰਜਾਬੀ ਗੀਤਾਂ ਦੇ ਵਿੱਚ ਜੋ ਲੁੱਚ ਘੜੁੱਚ ਚੱਲਦਾ ਕਈਆਂ ਦੇ ਵਿੱਚ, ਉਹਦੇ ਬਾਰੇ ਟਿੱਪਣੀ ਕਰਨ ਦਾ ਕੀ ਫਾਇਦਾ? ਮੱਝ ਦੇ ਮੂਹਰੇ ਬੀਨ ਵਜਾਉਣ ਦਾ ਅੱਜ ਤੱਕ ਕੋਈ ਫਾਇਦਾ ਹੋਇਆ? ਜਿਹਨੇ ਜੋ ਕੁਝ ਸੁਣਨਾ ਉਹਨੇ ਸੁਣੀ ਹੀ ਜਾਣਾ। ਪਰ ਫਿਰ ਵੀ ਇਹ ਸੋਚੀਦਾ ਜੀ ਕਿ ਸਾਡੀਆਂ ਜ਼ਿੰਮੇਵਾਰੀਆਂ ਕਿ ਗਲਤ ਨੂੰ ਗਲਤ ਕਹੀਏ, ਸਹੀ ਨੂੰ ਸਹੀ ਕਹੀਏ। ਜੇਕਰ ਕੁਝ ਕੋਈ ਚੰਗਾ ਕਰਦਾ ਉਹਦੇ ਬਾਰੇ ਸਿਫਤ ਵੀ ਕਰਨੀ ਬਣਦੀ ਆ, ਜੇਕਰ ਕੋਈ ਗੰਦ ਪਾਉਂਦਾ, ਦੋ ਅਰਥੀ ਗੱਲਾਂ ਕਰਦਾ, ਨਸ਼ੇ ਦੀ ਗੱਲ ਕਰਦਾ, ਜੇਕਰ ਕੋਈ ਬਦਮਾਸ਼ੀ ਦੀ ਗੱਲ ਕਰਦਾ, ਕੋਈ ਹਥਿਆਰਾਂ ਦੀ ਗੱਲ ਕਰਦਾ, ਉਹਦੇ ਉੱਤੇ ਵੀ ਟਿੱਪਣੀ ਕਰੀਏ, ਕਿਉਂਕਿ ਇਹ ਆਪਣੇ ਫਰਜ਼ਾਂ ਦੇ ਵਿੱਚ ਸ਼ਾਮਲ ਗੱਲ ਹੋਣੀ ਚਾਹੀਦੀ ਆ। ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਦੋ ਕਲਾਕਾਰਾਂ ਨੇ ਗੀਤਾਂ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ। ਉਹਨਾਂ ਲੋਕਾਂ ਨੇ ਜਿਹੜੇ ਕਿ ਪੰਜਾਬ ਦੇ ਥੋੜ੍ਹੇ ਕੁ ਸਿਰ ਤੋਂ ਕੰਮ ਲੈਣ ਵਾਲੇ ਲੋਕ ਆ, ਜਿਹੜੇ ਤਾਂ ਤਮਾਸ਼ਬੀਨ ਲੋਕ ਉਹ ਤਾਂ ਇਹ ਗੱਲ ਕਹਿੰਦੇ ਹੁੰਦੇ ਖਿੱਚ ਕੇ ਰੱਖੋ ਕੰਮ, ਕੀ ਫਰਕ ਪੈਂਦਾ, ਗੀਤ ਮਨੋਰੰਜਨ ਦਾ ਸਾਧਨ ਹੁੰਦੇ ਹਨ, ਇਹਨੂੰ ਦਿਲ ਤੇ ਨਹੀਂ ਲਾਈਦਾ, ਇੰਟਰਟੇਨਮੈਂਟ ਕਰੀਦਾ। ਜਿਹੜੇ ਦੋ ਗੀਤ ਨੇ ਇਤਰਾਜ਼ ਵਾਲੇ, ਜਿਨ੍ਹਾਂ ਦੇ ਉੱਤੇ ਮਹਿਲਾ ਕਮਿਸ਼ਨ ਪੰਜਾਬ ਨੇ ਵੀ ਇਤਰਾਜ਼ ਜ਼ਾਹਰ ਕੀਤਾ ਤੇ ਦੋਵੇਂ ਕਲਾਕਾਰਾਂ ਨੂੰ ਤਲਬ ਕੀਤਾ ਗਿਆ ਸੀ, ਦੋਵੇਂ ਹਾਲੇ ਤੱਕ ਆਏ ਨਹੀਂ, ਪਰ ਦੋਵਾਂ ਨੇ ਜ਼ੁਬਾਨੀ ਮਾਫੀ ਮੰਗੀ ਆ, ਹਨੀ ਸਿੰਘ ਤੇ ਕਰਨ ਔਜਲਾ। ਕਰਨ ਔਜਲਾ ਦਾ ਗੀਤ ਆ ਐਮ ਐਫ ਗੱਭਰੂ ਤੇ ਹਨੀ ਸਿੰਘ ਦਾ ਗਿਆਰਾਂ ਬਾਰਾਂ ਮਹੀਨੇ ਪਹਿਲਾਂ ਗੀਤ ਰਿਲੀਜ਼ ਹੋਇਆ ਸੀ ਮਿਲੇਨੀਅਰ। ਦੋਵਾਂ ਦੇ ਵਿੱਚ ਕਥਿਤ ਤੌਰ ਦੇ ਉੱਤੇ ਗਾਲਾਂ, ਔਰਤ ਦੇ ਸਨਮਾਨ ਦੇ ਖਿਲਾਫ ਗੱਲ ਕੀਤੀ ਆ, ਜਿਹਦੇ ਕਰਕੇ ਮਹਿਲਾ ਕਮਿਸ਼ਨ ਦੇ ਵੱਲੋਂ ਇਤਰਾਜ਼ ਜ਼ਾਹਰ ਕੀਤਾ ਗਿਆ। ਜਦੋਂ ਅਸੀਂ ਇਸ ਵਿਸ਼ੇ ਦੇ ਉੱਤੇ ਇਹਨਾਂ ਗੀਤਾਂ ਦੇ ਉੱਤੇ ਕੁਝ ਕੁ ਦਿਨ ਪਹਿਲਾਂ ਟਿੱਪਣੀ ਕੀਤੀ ਤਾਂ ਮੈਨੂੰ ਕੁਝ ਕੁ ਸੱਜਣਾਂ ਦੇ ਫੋਨ ਆਏ, ਮੈਨੂੰ ਕਹਿੰਦਾ ਜੀ ਐਮ ਐਫ ਗੱਭਰੂ ਕੋਈ ਮਾੜੀ ਗੱਲ ਨਹੀਂ, ਇਹਨੂੰ ਕਹਿੰਦੇ ਜੀ ਮੁੱਛ ਫੁੱਟ ਗੱਭਰੂ। ਮੈਂ ਕਿਹਾ ਜੀ ਜੇਕਰ ਮੁੱਛ ਫੁੱਟ ਗੱਭਰੂ ਵਾਲੀ ਗੱਲ ਹੋਵੇ ਤੇ ਫਿਰ ਸੱਚੀ ਮੁੱਚੀ ਮਹਿਲਾ ਕਮਿਸ਼ਨ ਨੇ ਵੀ ਇਤਰਾਜ਼ ਨਹੀਂ ਕਰਨਾ ਸੀ, ਸਾਨੂੰ ਤਾਂ ਹੋਣਾ ਹੀ ਨਹੀਂ ਸੀ। ਤੇ ਜੇ ਸਾਨੂੰ ਇਤਰਾਜ਼ ਹੋਵੇ ਵੀ ਤੁਸੀਂ ਇਸ ਗੱਲ ਤੋਂ ਕੀ ਲੈਣਾ, ਕਿਉਂਕਿ ਇੱਥੇ ਤਮਾਸ਼ਾ ਦੇਖਣ ਵਾਲੇ ਵੀ ਬਹੁਤ ਲੋਕ ਆ। ਮੈਂ ਕਿਹਾ ਜੀ ਪਰ ਉਹਨੂੰ ਧਿਆਨ ਦੇ ਨਾਲ ਸੁਣੋ ਜੀ, ਕੀ ਉਹਦੇ ਵਿੱਚ ਮੁੱਛ ਫੁੱਟ ਗੱਭਰੂ ਗੱਲ ਕਹੀ ਗਈ ਹੈ ਜਾਂ ਕੁਝ ਹੋਰ ਕਿਹਾ ਗਿਆ। ਕਹਿੰਦੇ ਜੀ ਮੈਨੂੰ ਤਾਂ ਲੱਗਦਾ ਮੁੱਛ ਫੁੱਟ ਗੱਭਰੂ ਹੀ ਆ। ਮੈਂ ਕਿਹਾ ਜੀ ਜਿਸ ਤਰੀਕੇ ਦੇ ਨਾਲ ਉਹਦੇ ਵਿੱਚ ਸ਼ਬਦਾਵਲੀ ਵਰਤੀ ਗਈ ਆ, ਤੁਸੀਂ ਆਪਣੇ ਸਤਿਕਾਰਯੋਗ ਮਾਤਾ ਤੇ ਸਤਿਕਾਰਯੋਗ ਭੈਣ ਜੀ ਦੇ ਵਿਚਾਲੇ ਬੈਠ ਕੇ ਦਿਨ ਦੇ ਵਿੱਚ ਪੰਦਰਾਂ ਵੀਹ ਵਾਰ ਇਹ ਗੱਲ ਕਹਿਣੀ ਆ ਕਿ ਮੈਂ ਹਾਂ ਐਮ ਐਫ ਗੱਭਰੂ, ਮੈਂ ਉਹ ਆ ਜਿਹੜਾ ਕਿ ਗਾਇਕ ਦੇ ਵੱਲੋਂ ਕਿਹਾ ਗਿਆ। ਮੈਂ ਕਿਹਾ ਜੇਕਰ ਮਾਤਾ ਜੀ ਤੇ ਭੈਣ ਜੀ ਇਹ ਗੱਲ ਕਹਿਣ ਵੀ ਪੁੱਤ ਮੇਰਾ ਛਾ ਗਿਆ, ਭਰਾ ਮੇਰਾ ਛਾ ਗਿਆ, ਮੇਰੇ ਵੀਰ ਨੇ ਕਿੰਨੀ ਪਿਆਰੀ ਗੱਲ ਕੀਤੀ ਹੈ, ਮੇਰੇ ਵੀਰ ਦੇ ਨਾਲ ਕਿੰਨੀਆਂ ਸੋਹਣੀਆਂ ਤਸ਼ਬੀਹਾਂ ਜੁੜਦੀਆਂ, ਮੇਰਾ ਵੀਰ ਕਿੰਨੀ ਪਿਆਰੀ ਗੱਲ ਕਰਦਾ ਵੀ ਦੇਖੋ ਮੈਂ ਕਿਹੋ ਜਿਹਾ, ਤੇ ਮੈਂ ਕਿਹਾ ਜੀ ਫਿਰ ਅਸੀਂ ਗਲਤ ਹੋਵਾਂਗੇ, ਫਿਰ ਮਹਿਲਾ ਕਮਿਸ਼ਨ ਵੀ ਗਲਤ ਆ। ਤੇ ਨਾਲੇ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਗਲਤ ਗੱਲ ਕੋਈ ਨਹੀਂ, ਤੇ ਇਹ ਪਤਾ ਲੱਗਾ ਵੀ ਦੋਵੇਂ ਕਲਾਕਾਰਾਂ ਨੇ ਮਾਫੀ ਮੰਗ ਲਈ ਆ, ਹਨੀ ਸਿੰਘ ਨੇ ਵੀ ਤੇ ਕਰਨ ਔਜਲਾ ਨੇ ਵੀ, ਫਿਰ ਤਾਂ ਭਾਈ ਤੁਹਾਡੇ ਦਿਲ ਤੇ ਸੱਟ ਬੜੀ ਭੈੜੀ ਵੱਜੀ ਹੋਣੀ ਆ। ਜਿਨ੍ਹਾਂ ਦੀ ਤੁਸੀਂ ਤਰਫਦਾਰੀ ਕਰਦੇ ਉਹਨਾਂ ਨੇ ਤਾਂ ਮਾਫੀ ਮੰਗ ਲਈ ਆ। ਪਰ ਹੁਣ ਇੱਕ ਨਵਾਂ ਮੁੱਦਾ ਆ ਗਿਆ। ਪੰਜਾਬੀ ਗਾਇਕ ਨੇ ਜਸਬੀਰ ਜੱਸੀ, ਜਿਹੜੇ ਕਿ ਡੇਰਾਵਾਦ ਦੇ ਖਿਲਾਫ ਨਿੱਠ ਕੇ ਬੋਲਦੇ ਆ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਤਰਕ ਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਸਿੱਖਿਆ ਦੀ ਗੱਲ ਕੀਤੀ ਹੈ, ਮੈਨੂੰ ਨਿੱਜੀ ਤੌਰ ਤੇ ਗੱਲ ਬੜੀ ਚੰਗੀ ਲੱਗਦੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੇਈ ਤਰੀਕ ਨੂੰ, ਯਾਨੀ ਕਿ ਤੇਈ ਅਗਸਤ ਨੂੰ ਮੋਹਾਲੀ ਦੇ ਵਿੱਚ ਫਿਲਮ ਫੇਅਰ ਸਮਾਰੋਹ ਹੋ ਰਿਹਾ।
ਇਹਦੇ ਵਿੱਚ ਹਨੀ ਸਿੰਘ ਸਮੇਤ ਕਈ ਹੋਰ ਪੰਜਾਬੀ ਕਲਾਕਾਰ ਆ ਰਹੇ ਆ। ਬੜੀ ਚੰਗੀ ਗੱਲ ਆ, ਫਿਲਮੀ ਕਲਾਕਾਰ ਵੀ ਆ ਰਹੇ ਆ, ਪੰਜਾਬੀ ਗੀਤਕਾਰ ਆ ਰਹੇ ਆ, ਪੰਜਾਬੀ ਗਾਇਕ ਆ ਰਹੇ ਆ। ਪਰ ਜਸਬੀਰ ਜੱਸੀ ਨੇ ਇਤਰਾਜ਼ ਜ਼ਾਹਰ ਕੀਤਾ ਹਨੀ ਸਿੰਘ ਤੇ। ਉਹ ਕਹਿੰਦੇ ਇੱਕ ਪਾਸੇ ਤਾਂ ਮਹਿਲਾ ਕਮਿਸ਼ਨ ਦੇ ਵੱਲੋਂ ਉਹਦੇ ਅਪਮਾਨਜਨਕ ਸ਼ਬਦਾਂ ਵਾਲੇ ਗੀਤਾਂ ਦੇ ਕਰਕੇ ਉਹਨੂੰ ਤਲਬ ਕੀਤਾ ਗਿਆ, ਤੇ ਫਿਲਮ ਫੇਅਰ ਅਵਾਰਡ ਕਰਾਉਣ ਵਾਲਿਆਂ ਦੀ ਐਸੀ ਕਿਹੜੀ ਵੇਲਣੇ 'ਚ ਬਾਂਹ ਆਈ ਆ ਵੀ ਹਨੀ ਸਿੰਘ ਤੋਂ ਬਿਨਾਂ ਮਸਲੇ ਨਹੀਂ ਹੱਲ ਹੁੰਦੇ? ਕੀ ਪੰਜਾਬ ਦੇ ਵਿੱਚ ਚੰਗਾ ਗਾਉਣ ਵਾਲੇ ਮੁੱਕ ਗਏ? ਜਿਹੜੇ ਬੰਦੇ ਨੇ ਪੰਜਾਬ ਦੀ ਜਵਾਨੀ ਨੂੰ ਵੋਦਕਾ ਤੋਂ ਲੈ ਕੇ ਬਾਕੀ ਵੱਖ-ਵੱਖ ਨਸ਼ਿਆਂ ਦੇ ਨਾਵਾਂ ਤੋਂ ਜਾਣੂ ਕਰਵਾਇਆ, ਜਿਹੜਾ ਮਿਲੇਨੀਅਰ ਗੀਤ ਦੇ ਵਿੱਚ ਸ਼ਰੇਆਮ ਗੰਦੀਆਂ ਗੱਲਾਂ ਕਰਦਾ, ਜਿਹਨੇ ਸਮੇਂ-ਸਮੇਂ ਦੇ ਉੱਤੇ ਨੰਗੇਜ਼ਵਾਦ ਦੀਆਂ ਹੱਦਾਂ ਪਾਰ ਕੀਤੀਆਂ, ਤੇ ਫਿਲਮ ਫੇਅਰ ਵਾਲਿਆਂ ਨੂੰ ਤੇਈ ਤਰੀਕ ਦੇ ਮੋਹਾਲੀ ਵਾਲੇ ਸਮਾਗਮ ਦੇ ਵਿੱਚ ਉਹਨੂੰ ਸੱਦੇ ਬਿਨਾਂ ਕੀ ਸਰਦਾ ਨਹੀਂ ਸੀ। ਗੱਲ ਬਿਲਕੁਲ ਜੱਸੀ ਬਾਈ ਦੀ ਵਾਜਬ ਆ। ਜਸਬੀਰ ਜੱਸੀ ਤੇ ਪੰਜਾਬ ਦੇ ਕਈ ਹੋਰ ਕਲਾਕਾਰ ਜਿਹੜੇ ਕਿ ਇਹਨਾਂ ਪ੍ਰੋਗਰਾਮਾਂ ਦੀ ਸ਼ਾਨ ਹੋਣੇ ਚਾਹੀਦੇ ਆ, ਪਰ ਕਿਉਂਕਿ ਅੱਜ ਕੱਲ੍ਹ ਦੌਰ ਚੱਲਦਾ ਕਰਾਊਡ ਪੁੱਲਰ, ਵੀ ਭਾਈ ਕਿਹੜਾ ਖਿੱਚ ਪਾਉਂਦਾ, ਕਿਹਦੇ ਨਾਂ ਤੇ ਚੀਕਾਂ ਕੂਕਾਂ ਵੱਧ ਵੱਜਦੀਆਂ। ਤੇ ਪੰਜਾਬੀ ਕਿਸੇ ਵੇਲੇ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਭਾਈ ਸਾਨੂੰ ਸਾਰਥਿਕ ਗੱਲ ਕਰਨ ਵਾਲੇ ਬੰਦੇ ਦੀ ਲੋੜ ਆ। ਅੱਜ ਕੱਲ੍ਹ ਪੰਜਾਬੀਆਂ ਦਾ ਵੱਡਾ ਹਿੱਸਾ ਗੱਲ ਕਹਿੰਦਾ ਵੀ ਸਾਨੂੰ ਤਮਾਸ਼ਾ ਬਣਾਉਣ ਵਾਲੇ ਬੰਦੇ ਦੀ ਲੋੜ ਆ, ਸਾਨੂੰ ਥੋੜ੍ਹਾ ਜਿਹਾ ਪੰਪ ਕਰੇ, ਸਾਨੂੰ ਉਸ ਬੰਦੇ ਦੀ ਲੋੜ ਆ। ਜਸਬੀਰ ਜੱਸੀ ਨੇ ਸੋਹਣੀ ਗੱਲ ਕਹੀ ਆ, ਪੰਜਾਬ ਦੇ ਵਿੱਚ ਚੰਗਾ ਗਾਉਣ ਵਾਲਿਆਂ ਦੀ ਕਮੀ ਨਹੀਂ, ਪੰਜਾਬ ਦੇ ਵਿੱਚ ਸੁਥਰੀ ਗੀਤਕਾਰੀ, ਸੁਥਰੀ ਗਾਇਕੀ ਪੇਸ਼ ਕਰਨ ਵਾਲੇ ਲੋਕਾਂ ਦੀ ਕਮੀ ਨਹੀਂ, ਪਰ ਫਿਲਮ ਫੇਅਰ ਪੁਰਸਕਾਰ ਜਿਹੜੇ ਵੰਡਣ ਵਾਲੇ, ਕਰਾਉਣ ਵਾਲੇ, ਉਹ ਹਨੀ ਸਿੰਘ ਵਰਗਿਆਂ ਨੂੰ ਬੁਲਾ ਰਹੇ ਆ। ਇਹਦਾ ਮਤਲਬ ਇਹ ਆ ਕਿ ਚੰਗਿਆਂ ਦੀ ਉਹਨਾਂ ਦੇ ਮਨ ਦੇ ਵਿੱਚ ਕਦਰ ਘੱਟ ਆ। ਉਹ ਕਿਹੜੇ ਕਾਰਨ ਜਿਹਦੇ ਕਰਕੇ ਹਨੀ ਸਿੰਘ ਬਿਨਾਂ ਇਸ ਸਮਾਗਮ ਦੇ ਵਿੱਚ ਸਰਦਾ ਨਹੀਂ? ਇਸ ਕਰਕੇ ਬੁਲਾ ਰਹੇ ਆ ਵੀ ਭਾਈ ਇਹਨੂੰ ਹੁਣੇ-ਹੁਣੇ ਮਹਿਲਾ ਕਮਿਸ਼ਨ ਨੇ ਤਲਬ ਕੀਤਾ ਸੀ, ਇਸ ਕਰਕੇ ਬੁਲਾ ਰਹੇ ਆ ਵੀ ਇਹਨੇ ਮਿਲੇਨੀਅਰ ਗੀਤ ਦੇ ਵਿੱਚ ਗੰਦੇ ਸ਼ਬਦਾਂ ਦੀ ਵਰਤੋਂ ਕੀਤੀ ਸੀ, ਗਾਲ ਕੱਢੀ ਸੀ। ਇਸ ਕਰਕੇ ਬੁਲਾ ਰਹੇ ਆ ਵੀ ਭਾਈ ਇਸ ਬੰਦੇ ਦੇ ਵੱਲੋਂ ਇੱਕ ਵਾਰ ਕਿਹਾ ਗਿਆ ਸੀ ਕਿ ਮੇਰੇ ਮਨ ਦੇ ਵਿੱਚ ਆ ਗਿਆ ਕਿ ਮੈਂ ਨਸ਼ਾ ਜਵਾਨੀ ਦੀ ਨਸ ਨਸ ਦੇ ਵਿੱਚ ਧੱਸ ਦੇਣਾ, ਧੱਕ ਦੇਣਾ, ਇਸ ਕਰਕੇ ਬੁਲਾ ਰਹੇ ਆ। ਜਸਬੀਰ ਜੱਸੀ ਦੀਆਂ ਗੱਲਾਂ ਸਮਝਣ ਵਾਲੇ ਜਾਂ ਇਹੋ ਜਿਹੀਆਂ ਸਾਰਥਕ ਗੱਲਾਂ ਦੇ ਉੱਤੇ ਅਮਲ ਕਰਨ ਵਾਲੀ ਜਵਾਨੀ ਬਹੁਤ ਥੋੜ੍ਹੀ ਆ। ਜਵਾਨੀ ਨੂੰ ਚਾਹੀਦਾ ਚੱਕਵਾਂਪਣ। ਤੇ ਅੱਜ ਕੱਲ੍ਹ ਤਾਂ ਪੰਡਤ ਰਾਓ ਧਰੇਨਵਰ ਵਰਗੇ ਲੋਕ ਜਿਹੜੇ ਕਿ ਹੋਰ ਸੂਬੇ ਦੇ ਵਿੱਚੋਂ ਆ ਕੇ ਤੇ ਪ੍ਰਸ਼ਾਸਨ ਦੇ ਕੋਲੇ ਜਾ ਕੇ ਬੇਨਤੀ ਪੱਤਰ ਦਿੰਦੇ ਆ ਕਿ ਭਾਈ ਇਹੋ ਜਿਹੇ ਕਲਾਕਾਰ ਜਿਹੜੇ ਵੀ ਗੰਦਾ ਗਾਉਂਦੇ ਆ ਉਹਨਾਂ ਦੇ ਖਿਲਾਫ ਸਖਤੀ ਵਰਤੀ ਜਾਵੇ, ਔਰਤ ਦਾ ਅਪਮਾਨ ਕਰਨ ਵਾਲੇ ਕਲਾਕਾਰਾਂ ਦੇ ਉੱਤੇ ਸਖਤੀ ਵਰਤੀ ਜਾਵੇ, ਹਥਿਆਰਾਂ ਦੀ ਗੱਲ ਕਰਨ ਵਾਲਿਆਂ ਦੇ ਉੱਤੇ, ਨਸ਼ੇ ਦੀ ਗੱਲ ਕਰਨ ਵਾਲੇ ਗਾਇਕਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇ। ਤੇ ਪੰਜਾਬੀ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਆ ਕਿਉਂਕਿ ਵਿਹਲੜਾ ਵਾਹਿਯਾਤ ਸੋਚ ਵਾਲੇ ਲੋਕ ਪੰਡਿਤ ਧਰੇਨਵਰ ਰਾਓ ਨੂੰ ਗਾਲਾਂ ਕੱਢੀ ਜਾਣਗੇ, ਇਹ ਵਿਹਲਾ ਹੈ, ਇਹਦੀ ਆਪਦੀ ਕਿਹੜਾ ਪੰਜਾਬੀ ਚੰਗੀ ਹੈ, ਇਹਨਾਂ ਦੇ ਕੋਲੇ ਕੰਮ ਕੋਈ ਨਹੀਂ, ਇਹ ਤਾਂ ਮਸ਼ਹੂਰ ਹੋਣ ਵਾਸਤੇ ਉਹ ਕਰਦੇ ਹਨ, ਅਸੀਂ ਤਾਂ ਫਲਾਣੇ ਨੂੰ ਉਸਤਾਦ ਮੰਨੀ ਬੈਠੇ ਹਾਂ, ਉਹ ਤਾਂ ਸਾਡਾ ਨਾਇਕ ਹੈ, ਅਸੀਂ ਤਾਂ ਟੈਟੂ ਬਣਵਾਇਆ ਹੈ। ਆਪਦੇ ਬਾਪੂ ਦਾ ਕਦੇ ਟੈਟੂ ਨਾ ਬਣਵਾਇਓ ਜਿਹੜਾ ਤੁਹਾਡਾ ਕਰਜ਼ਾ ਲਾਹੁੰਦਾ ਮਰ ਗਿਆ, ਜਾਂ ਜਿਹਦੇ ਚਿਹਰੇ ਦੇ ਉੱਤੇ ਝੁਰੜੀਆਂ ਆ ਗਈਆਂ, ਜਿਹਦੇ ਸਿਰ ਦੇ ਉੱਤੇ ਤੁਸੀਂ ਐਸ਼ਾਂ ਕੀਤੀਆਂ, ਜਿਹੜੇ ਦੇ ਬੰਦੇ ਦੇ ਪੈਸੇ ਦੇ ਨਾਲ ਟੈਟੂ ਵੀ ਬਣਵਾਇਆ, ਉਹਦਾ ਨਾ ਕਦੇ ਜ਼ਿਕਰ ਕਰਿਓ, ਕਦੇ ਉਹਦੀ ਕਾਰ ਤੇ ਫੋਟੋ ਨਾ ਲਾਇਓ, ਕਦੇ ਉਹਦਾ ਟੈਟੂ ਨਾ ਬਣਵਾਇਓ, ਕਦੇ ਉਹਨੂੰ ਨਾ ਲੈਜੈਂਡ ਮੰਨਿਓ, ਕਦੇ ਉਹਨੂੰ ਨਾ ਨਾਇਕ ਮੰਨਿਓ। ਤੁਸੀਂ ਮੰਨਿਓ ਕਲਾਕਾਰਾਂ ਨੂੰ, ਤੁਸੀਂ ਲੜੋ ਉਹਨਾਂ ਦੇ ਪਿੱਛੇ, ਮਰੋ ਉਹਨਾਂ ਦੇ ਪਿੱਛੇ। ਇਸੇ ਕਰਕੇ ਮੈਂ ਕਹਿੰਦਾ ਵੀ ਮੱਝ ਮੂਹਰੇ ਬੀਨ ਵਜਾਉਣ ਦਾ ਅੱਜ ਕੱਲ੍ਹ ਫਾਇਦਾ ਕੋਈ ਨਹੀਂ। ਗੱਲ ਬਿਲਕੁਲ ਵਾਜਬ ਆ, ਜਿਹੜੇ ਬੰਦੇ ਦੇ ਕੋਲੇ ਗੱਲ ਹੋਵੇ, ਜਿਹੜੇ ਬੰਦੇ ਨੂੰ ਤੁਲਨਾਤਮਕ ਅਧਿਐਨ ਕਰਨਾ ਆਉਂਦਾ ਹੋਵੇ, ਉਹ ਬੰਦਾ ਕਹੇ ਬਿਨਾਂ ਰਹਿ ਵੀ ਨਹੀਂ ਸਕਦਾ। ਪਰ ਪੰਜਾਬ ਜਿਹੜੇ ਪਾਸੇ ਨੂੰ ਤੁਰ ਪਿਆ ਤੇ ਪੰਜਾਬ ਦੀ ਜਵਾਨੀ ਜਿਵੇਂ ਖੋਖਲੀ ਹੋ ਗਈ ਹੈ ਸਿਰ ਪੱਖੋਂ, ਸਿਹਤ ਪੱਖੋਂ ਵੀ ਤੇ ਸਿਰ ਪੱਖੋਂ ਵੀ, ਅਕਲ ਪੱਖੋਂ ਵੀ, ਤੇ ਉਦੋਂ ਕਦੇ ਕਦੇ ਤਰਸਯੋਗ ਹਾਲਤ ਦੇ ਉੱਤੇ ਚਿੰਤਾ ਹੁੰਦੀ ਆ ਵੀ ਯਾਰ ਬਣੀ ਕੀ ਜਾਂਦਾ ਪੰਜਾਬ ਦੀ ਜਵਾਨੀ ਦਾ। ਹਨੀ ਸਿੰਘ ਦੇ ਨਾਲ ਸਾਡਾ ਕੋਈ ਵਿਰੋਧ ਨਹੀਂ ਆ, ਕਰਨ ਔਜਲੇ ਦੇ ਨਾਲ ਕੋਈ ਵਿਰੋਧ ਨਹੀਂ ਆ, ਇਹ ਦੋਵੇਂ ਜਣੇ ਪੰਜਾਬ ਦੇ ਜੰਮੇ ਜਾਏ ਆ। ਇੱਕ ਹਰਦੇਸ਼ ਸਿੰਘ ਆ, ਇੱਕ ਕਰਨ ਔਜਲਾ, ਉਹ ਵੀ ਪੰਜਾਬ ਦਾ ਹੀ ਆ। ਪਰ ਗੱਲ ਜਿੱਥੇ ਕਿੰਤੂ ਕਰਨ ਵਾਲੀ ਹੋਵੇ, ਉੱਥੇ ਪੰਜਾਬੀਆਂ ਨੂੰ ਸਾਰਥਕ ਤਰੀਕੇ ਨਾਲ ਕਿੰਤੂ ਕਰਨੀ ਚਾਹੀਦੀ ਆ। ਆਲੋਚਨਾ ਸਾਰਥਕ ਸ਼ਬਦਾਂ ਦੇ ਵਿੱਚ ਕਰਨੀ ਹੀ ਚਾਹੀਦੀ ਆ। ਅਸੀਂ ਕੋਈ ਹੁੱਲੜਬਾਜ਼, ਤਮਾਸ਼ਬੀਨ, ਵਾਹਿਯਾਤ ਸੋਚ ਵਾਲੇ ਪੰਜਾਬੀ ਥੋੜ੍ਹੀ ਆ ਵੀ ਜੋ ਮਰਜ਼ੀ ਮੂਹਰੇ ਕਰੀ ਚਲੋ, ਫਿਰ ਕੀ ਫਰਕ ਪੈਂਦਾ। ਮੈਂ ਤੁਹਾਨੂੰ ਇੱਕ ਦੱਸਦਾ, ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਦੱਸੀ ਸੀ ਕਿ ਕੁਝ ਕੁ ਵਰੇ ਪਹਿਲਾਂ ਦੀ ਗੱਲ ਆ, ਅੱਠ ਕੁ ਵਰੇ ਪਹਿਲਾਂ ਦੀ ਗੱਲ, ਮੈਂ ਇੱਕ ਕਲਾਕਾਰ ਦੀ ਪੰਜਾਬੀ ਦੀ ਇੰਟਰਵਿਊ ਕੀਤੀ ਤੇ ਮੈਂ ਉਹਨੂੰ ਇਹ ਗੱਲ ਕਹੀ ਵੀ ਤੁਸੀਂ ਗੰਦੇ ਗੀਤਾਂ ਦੀ ਪੇਸ਼ਕਾਰੀ ਕਿਉਂ ਕਰਦੇ ਆ, ਤੁਹਾਡੇ ਗੀਤਾਂ ਦੇ ਵਿੱਚ ਨੰਗੇਜ਼ਵਾਦ ਤੇ ਰਾਤ ਦੇ ਹਨੇਰੇ ਵਿੱਚ ਹੋਣ ਵਾਲੇ ਕੁਕਰਮਾਂ ਦਾ ਵੇਰਵਾ ਕਿਉਂ ਵਡਿਆ ਕੇ ਪੇਸ਼ ਕੀਤਾ ਜਾਂਦਾ। ਉਹ ਕਹਿੰਦੇ ਜੀ ਜਵਾਨੀ ਪਸੰਦ ਇਹ ਕੁਝ ਕਰਦੀ ਆ। ਮੈਂ ਕਿਹਾ ਜੀ ਜਵਾਨੀ ਚੰਗਿਆਂ ਨੂੰ ਵੀ ਬੜਾ ਪਸੰਦ ਕਰਦੀ ਆ, ਜਵਾਨੀ ਹਰਭਜਨ ਮਾਨ ਨੂੰ ਵੀ ਸੁਣਦੀ ਆ, ਜਵਾਨੀ ਨੇ ਹੁਣ ਤੱਕ ਹੰਸਰਾਜ ਹੰਸ ਨੂੰ, ਸਰਬਜੀਤ ਚੀਮਾ ਨੂੰ, ਵਾਰਸ ਭਰਾਵਾਂ ਨੂੰ ਇੰਨਾ ਪਿਆਰ ਦਿੱਤਾ, ਸਰਦੂਲ ਸਿਕੰਦਰ ਨੂੰ, ਕੁਲਦੀਪ ਮਾਣਕ ਨੂੰ, ਮੁਹੰਮਦ ਸਦੀਕ ਨੂੰ ਵੀ ਸੁਣਦੀ ਆ। ਜਵਾਨੀ ਤਾਂ ਸਭ ਕੁਝ ਹੀ ਸੁਣਦੀ ਆ, ਪਰ ਇਹਦਾ ਮਤਲਬ ਇਹ ਥੋੜ੍ਹੀ ਕਿ ਆਪਾਂ ਇੱਕ ਨੁਕਤਾ ਚੱਕ ਲਿਆ ਜੀ ਕਿ ਆਹ ਕੁਝ ਵੱਧ ਪਸੰਦ ਕੀਤਾ ਜਾਂਦਾ। ਜਿਹੜੇ ਲੋਕਾਂ ਨੇ ਦੋ ਅਰਥੀ ਗੱਲਾਂ, ਹੋਛੀਆਂ ਗੱਲਾਂ, ਵਾਹਿਯਾਤ ਗੱਲਾਂ ਕੀਤੀਆਂ, ਉਹਨਾਂ ਲੋਕਾਂ ਨੂੰ ਕਿੰਨੇ ਕੁ ਲੋਕਾਂ ਨੇ ਕਿੰਨਾ ਕੁ ਸਮਾਂ ਚੇਤੇ ਰੱਖਿਆ, ਇਹ ਵੀ ਕਦੇ ਸੋਚ ਕੇ ਦੇਖੋ। ਫੁਕਰੀ ਦੀ ਉਮਰ ਬਹੁਤ ਛੋਟੀ ਹੁੰਦੀ ਆ, ਉਹ ਭਾਵੇਂ ਫੁਕਰੀ ਤੁਸੀਂ ਮਾਰਦੇ ਹੋਵੋ, ਭਾਵੇਂ ਮੈਂ ਮਾਰਦਾ ਹੋਵਾਂ, ਭਾਵੇਂ ਕੋਈ ਹੋਰ ਆ। ਫੁਕਰਗਰਦੀ ਕਰਨ ਵਾਲੇ ਲੋਕ ਆ ਜਿਹੜੇ, ਉਹ ਕਦੇ ਵੀ ਅਸਲ ਸਿਆਣੇ ਲੋਕਾਂ ਦੇ ਮਨਾਂ ਵਿੱਚ, ਚੰਗੀ ਉਮਰ ਵਾਲੇ ਲੋਕਾਂ ਦੇ ਮਨਾਂ ਵਿੱਚ ਥਾਂ ਨਹੀਂ ਬਣਾ ਸਕਦੇ। ਤੇ ਜਿਹੜੇ ਸਮਾਜ ਦੇ ਵਿੱਚ ਚੰਗੀ ਉਮਰ ਵਾਲੇ ਲੋਕਾਂ ਦੀ ਕਦਰ ਨਾ ਕੀਤੀ ਜਾਵੇ, ਜਿਹੜੇ ਵੱਡੀ ਉਮਰ ਵਾਲੇ, ਅਧਖੜ ਉਮਰ ਵਾਲੇ, ਹਰ ਉਮਰ ਵਰਗ ਦੇ ਲੋਕਾਂ ਦੀ ਕਦਰ ਨਾ ਕੀਤੀ ਜਾਵੇ, ਉੱਥੇ ਮਸ਼ਹੂਰੀ ਟਿਕਾਊ ਹੁੰਦੀ ਵੀ ਨਹੀਂ। ਤੁਸੀਂ ਬੀਤੇ ਵੇਲੇ ਨੂੰ ਚੇਤੇ ਕਰਕੇ ਦੇਖ ਲਓ, ਜਿਹੜੇ ਜਿਹੜੇ ਕਲਾਕਾਰ ਤੁਹਾਨੂੰ ਅੱਜ ਤੱਕ ਚੇਤੇ ਆ ਤੇ ਜਿਨ੍ਹਾਂ ਨੇ ਅੱਜ ਤੱਕ ਮਹਾਨਤਾ ਦਾ ਦਰਜਾ ਹਾਸਲ ਕੀਤਾ, ਉਹ ਐ ਛੁਰਲੀ ਵਾਂਗੂ ਨਹੀਂ ਆਏ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਗਵਾਇਆ, ਬੜਾ ਕੁਝ ਹਾਸਲ ਕੀਤਾ ਤੇ ਫਿਰ ਉਹ ਮੌਜੂਦਾ ਮੁਕਾਮ ਦੇ ਉੱਤੇ ਪਹੁੰਚੇ ਆ। ਗੱਲ ਤੁਰੀ ਸੀ ਹਨੀ ਸਿੰਘ ਦੇ ਵਿਰੋਧ ਤੋਂ ਤੇ ਹਨੀ ਸਿੰਘ ਨੂੰ ਫਿਲਮ ਫੇਅਰ ਪੁਰਸਕਾਰ ਦੇ ਵਿੱਚ ਬੁਲਾਉਣ ਤੋਂ। ਉਹਨੇ ਆਉਣਾ, ਉੱਥੇ ਕਿਹੜੇ-ਕਿਹੜੇ ਗੀਤ ਗਾਉਣੇ ਮੈਨੂੰ ਨਹੀਂ ਪਤਾ, ਪਰ ਉਹਦੇ ਬਾਰੇ ਪ੍ਰਸ਼ਾਸਨ ਨੂੰ, ਮੋਹਾਲੀ ਪ੍ਰਸ਼ਾਸਨ ਨੂੰ ਚਿੱਠੀ ਪਹਿਲਾਂ ਦਿੱਤੀ ਜਾ ਚੁੱਕੀ ਆ ਵੀ ਇਹ ਨਸ਼ੇ ਵਾਲੇ ਗੀਤ, ਔਰਤ ਦੇ ਅਪਮਾਨ ਵਾਲੇ ਗੀਤ ਜੇਕਰ ਇੱਥੇ ਗਾਊਗਾ ਤੇ ਫਿਰ ਅਸੀਂ ਇਹਦਾ ਦੱਬ ਕੇ ਵਿਰੋਧ ਕਰਾਂਗੇ। ਮੈਨੂੰ ਇਹ ਵੀ ਪਤਾ ਵੀ ਜੇਕਰ ਕੋਈ ਮਾੜੀ ਗੱਲ ਕਰਨ ਵਾਲੇ ਦਾ ਵਿਰੋਧ ਕਰਾਂਗੇ, ਬੰਦੇ ਪੰਜਾਹ ਨਹੀਂ ਇਕੱਠੇ ਹੁੰਦੇ, ਕਿਉਂਕਿ ਪੰਜਾਬੀ ਤਾਂ ਇਹ ਗੱਲ ਕਰਨ ਇਹਦਾ ਪਾਗਲ ਹੈ ਤਾਂ ਵਿਹਲਾ, ਸਾਡੇ ਕੋਲੇ ਸਮਾਂ ਥੋੜ੍ਹੀ ਆ। ਫਿਰ ਰੀਲਾਂ ਦੇ ਉੱਤੇ ਐ ਕਰੀ ਜਾਣਾ, ਆਹ ਦੇਖੋ ਨੱਚੀ ਕਿਵੇਂ ਜਾਂਦੀ ਆ, ਆਹ ਦੇਖ ਹੱਸੀ ਕਿਵੇਂ ਜਾਂਦਾ, ਇਹਨੂੰ ਗਾਲ ਕੱਢਦੇ ਆਪਾਂ, ਇਹਨੂੰ ਆਹ ਕੁਛ ਕਹਿੰਦੇ ਆਪਾਂ, ਆਪਾਂ ਤਾਂ ਹੋ ਜਾਣਾ ਇਸ ਗੱਲ ਤੇ ਬਿਜ਼ੀ। ਆਜੋ ਆਪਾਂ ਧੰਨਵਾਦ ਕਰੀਏ ਉਹਨਾਂ ਲੋਕਾਂ ਦਾ ਜਿਹੜੇ ਲੋਕ ਗਲਤ ਨੂੰ ਗਲਤ ਕਹਿਣ ਦਾ ਮਾਦਾ ਰੱਖਦੇ ਆ, ਜਿਹੜੇ ਲੋਕ ਚੰਗੀ ਦੀ ਸਿਫਤ ਕਰਦੇ, ਚੰਗੀ ਚੀਜ਼ ਦੀ। ਪੰਜਾਬੀ ਐਪਰੀਸ਼ੀਏਟ ਕਰਨਾ ਭੁੱਲ ਗਏ ਵੀ ਆਹ ਚੰਗਾ, ਤੇ ਪੰਜਾਬੀ ਮਿੱਟੀ ਪੱਟਣ ਦੇ ਵਿੱਚ ਅੱਵਲ ਹੋ ਗਏ ਵੀ ਆਹ ਦੇਖੋ ਕੀ ਕਰੀ ਜਾਂਦਾ। ਪੰਜਾਬੀ ਗਾਲਾਂ ਵੀ ਕੱਢੀ ਜਾਣਗੇ, ਉਹਨੂੰ ਸੁਣੀ ਵੀ ਜਾਣਗੇ। ਮੈਂ ਇੱਕ ਵਾਰੀ ਇੱਕ ਬੰਦੇ ਦੀ ਹੋਰ ਇੰਟਰਵਿਊ ਕੀਤੀ, ਉਹ ਮੈਨੂੰ ਕਹਿੰਦਾ ਬਾਈ ਜੀ ਸਾਨੂੰ ਕੀ ਫਰਕ ਪੈਂਦਾ, ਗਾਲਾਂ ਕੱਢੀ ਜਾਂਦੇ ਕੱਢੀ ਜਾਣ, ਵੇਖ ਕੇ ਗਾਲ ਕੱਢਦੇ ਆ ਨਾ, ਵਿਊ ਤਾਂ ਕਾਊਂਟ ਹੋਇਆ, ਇੱਕ ਗਿਣਤੀ ਦੇ ਵਿੱਚ ਆਇਆ, ਕੱਢੀ ਜਾਣ ਗਾਲਾਂ, ਅਸੀਂ ਪੜ੍ਹਦੇ ਹੀ ਨਹੀਂ, ਇਹਨਾਂ ਨੂੰ ਕੌਣ ਪੁੱਛਦਾ। ਤੁਹਾਡਾ ਵਜੂਦ ਇਹ ਰਹਿ ਗਿਆ, ਜਿਹੜੇ ਵਾਹਿਯਾਤ ਗੱਲਾਂ ਕਰਦੇ ਆ, ਜਿਹੜੇ ਸਿਰ ਤੋਂ ਕੰਮ ਨਹੀਂ ਲੈਂਦੇ, ਉਹਨਾਂ ਦਾ ਵਜੂਦ ਇਹ ਰਹਿ ਗਿਆ ਵੀ ਉਹਨਾਂ ਦੀ ਗਾਲ ਦੀ ਵੀ ਕੋਈ ਪਰਵਾਹ ਨਹੀਂ ਹੁਣ ਕਿਸੇ ਨੂੰ। ਸੋ ਬੇਨਤੀ ਹੈ ਜੀ ਕਿ Jasbir Jassi ਵਰਗੇ ਜਾਂ ਹੋਰ ਜਿੰਨੇ ਵੀ ਕਲਾਕਾਰ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣ ਦਾ ਮਾਦਾ ਰੱਖਦੇ ਆ, ਆਪਾਂ ਉਹਨਾਂ ਦਾ ਸਤਿਕਾਰ ਕਰੀਏ। ਹਨੀ ਸਿੰਘ ਵਰਗੇ ਜਿਨ੍ਹਾਂ ਦਾ ਨਾਂ ਪਹਿਲਾਂ ਬਹੁਤ ਵੱਡਾ, ਉਹਨਾਂ ਨੂੰ ਇਹੋ ਜਿਹੇ ਗਲਤ ਗਾਣੇ ਪੇਸ਼ ਕਰਨ ਦੀ ਲੋੜ ਵੀ ਨਹੀਂ ਤੇ ਉਹਨਾਂ ਨੂੰ ਪੰਜਾਬ ਦੇ ਮਹੱਤਵਪੂਰਨ ਸਮਾਗਮਾਂ ਦੇ ਵਿੱਚ ਬੁਲਾਉਣ ਦੀ ਜ਼ਰੂਰਤ ਵੀ ਨਹੀਂ। ਉਹ ਤਾਂ ਬੰਗਲੌਰ ਗਾਈ ਜਾਣ, ਦਿੱਲੀ ਗਾਈ ਜਾਣ, ਉੱਥੇ ਲੋਕ ਨੰਗੇ ਹੋਣ ਦੇ ਵਿੱਚ ਵੀ ਮਾਣ ਮਹਿਸੂਸ ਕਰਦੇ ਆ। ਉੱਥੇ ਤਾਂ ਬਹੁਤ ਕੁਝ ਉਹੋ ਜਿਹਾ ਚੱਲਦਾ ਮਹਾਨਗਰਾਂ ਦੇ ਵਿੱਚ ਜਿਹਦੇ ਬਾਰੇ ਆਪਾਂ ਕਦੇ ਪੰਜਾਬ ਦੇ ਵਿੱਚ ਬਹਿ ਕੇ ਕਿਆਸ ਵੀ ਨਹੀਂ ਕਰਦੇ, ਕਿਉਂਕਿ ਆਪਾਂ ਪੰਜਾਬ ਵਾਲੇ ਲੋਕ ਫਿਰ ਵੀ ਕੁਝ ਹੱਦ ਤੱਕ ਮਰਿਆਦਾ ਵਾਲੇ ਹਾਂ, ਕਿਉਂਕਿ ਸਾਡੇ ਪੰਜਾਬ ਦਾ ਵਿਰਸਾ ਅਮੀਰ ਰਿਹਾ ਹੈ। ਤੇ ਦੁੱਖ ਇਸੇ ਗੱਲ ਦਾ ਵੀ ਪੰਜਾਬ ਦੀ ਜਵਾਨੀ ਵਿਰਾਸਤ ਨੂੰ ਭੁੱਲੀ ਜਾਂਦੀ ਆ। ਇੱਥੇ ਦਸ ਗੁਰੂ ਸਾਹਿਬਾਨ ਦੇ ਲੜੀਵਾਰ ਨਾਂ ਕਿੰਨੀ ਕੁ ਜਵਾਨੀ ਨੂੰ ਚੇਤੇ ਆ? ਸਵਾਲ ਇੱਕ ਇਹ ਆ। ਗੁਰੂਆਂ ਦੇ ਫਲਸਫੇ ਨੂੰ ਸਮਝਣ ਵਾਲੇ ਲੋਕਾਂ ਦੀ ਗਿਣਤੀ ਕਿੰਨੀ ਕੁ ਆ? ਚੰਗੇ ਗਾਇਕਾਂ ਦੇ ਨਾਂ ਕਿੰਨੇ ਕੁ ਚੇਤੇ ਆ? ਪੰਜਾਬ ਦੇ ਲੋਕ ਰੂਪਾਂ ਦੀ ਜਾਣਕਾਰੀ ਰੱਖਣ ਵਾਲੇ ਲੋਕ ਕਿੰਨੇ ਕੁ ਆ? ਤੇ ਵਾਹਿਯਾਤ ਤੇ ਚੱਕਵੀਆਂ ਗੱਲਾਂ ਕਰਨ ਵਾਲੇ ਲੋਕਾਂ ਦੀ ਗਿਣਤੀ ਕਿੰਨੀ ਆ? ਤੇ ਜਿਹੜਾ ਬੰਦਾ ਚੰਗੀ ਗੱਲ ਕਰੇ ਤੇ ਉਹਦੇ ਪੇਸ਼ ਪੈਣ ਵਾਲੇ ਲੋਕਾਂ ਦੀ ਗਿਣਤੀ ਕਿੰਨੀ ਆ? ਕਦੇ ਰੇਸ਼ੋ ਕੱਢ ਕੇ ਦੇਖ ਲਿਓ, ਅਨੁਪਾਤ ਕੱਢ ਕੇ ਦੇਖ ਲਿਓ, ਪਤਾ ਲੱਗ ਜਾਂਦਾ ਪੰਜਾਬ ਦਾ ਭਵਿੱਖ ਕੀ ਆ। ਪੰਜਾਬ ਦਾ ਭਵਿੱਖ ਤਾਂ ਉੱਚੀ ਤੇ ਸੁੱਚੀ ਸੋਚ ਆ ਨਾ, ਲੁੱਚੀ ਸੋਚ ਨਹੀਂ ਆ। ਤੇ ਪੰਜਾਬ ਦੇ ਲੋਕ ਤਾਂ ਉੱਚੀ ਸੋਚ ਵਾਲੇ, ਖਾਸ ਕਰਕੇ ਜਵਾਨੀ ਦਾ ਇੱਕ ਹਿੱਸਾ ਤਾਂ ਉੱਚੀ ਸੋਚ ਦੀ ਗੱਲ ਕਰਨ ਵਾਲੇ ਲੋਕਾਂ ਦੇ ਪਿੱਛੇ ਪੈ ਜਾਂਦੇ ਆ। ਕਹਿੰਦੇ ਲੈ ਇਹਨੂੰ ਬੜਾ ਪਤਾ, ਇਹ ਆ ਗਿਆ ਸਿਆਣਾ, ਹੁਣ ਇਹ ਦੱਸੂਗਾ, ਇਹਨੂੰ ਫਲਾਣੇ ਨੇ ਐਂ ਕਿਹਾ ਸੀ, ਇਹਨੇ ਫਲਾਣੇ ਨੂੰ ਐਂ ਕਿਹਾ ਸੀ। ਆਹ ਗੱਲਾਂ ਪੱਲੇ ਰਹਿ ਗਈਆਂ। ਨਾ ਤੁਹਾਨੂੰ ਗਵੱਈਏ ਜਾਣਦੇ ਆ, ਨਾ ਤੁਹਾਨੂੰ ਰਾਜਨੀਤਿਕ ਲੋਕ ਜਾਣਦੇ ਬਾਈ ਨੇਮ, ਨਾ ਤੁਹਾਨੂੰ ਡੇਰੇਦਾਰ ਜਾਣਦੇ ਬਾਈ ਨੇਮ, ਤੇ ਆਪਾਂ ਲੜਦੇ ਕਿਹੜੀ ਗੱਲੋਂ ਆ? ਜਦੋਂ ਆਪਣਾ ਵਜੂਦ ਨਹੀਂ ਤੇ ਫਿਰ ਆਪਾਂ ਨੂੰ ਆਪਦਾ ਵਜੂਦ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਧੰਨਵਾਦ ਬਾਈ ਜਸਬੀਰ ਜੱਸੀ, ਬੜੀ ਸੋਹਣੀ ਗੱਲ ਕਹੀ ਆ, ਸਿਖਰ ਦੀ ਗੱਲ ਕਹੀ ਆ। ਤੇ ਪ੍ਰਸ਼ਾਸਨ ਦੇਖਦੇ ਵੀ ਉਸ ਦਿਨ ਕੀ ਕਰਦਾ ਤੇ ਹਨੀ ਸਿੰਘ ਨੂੰ ਬੀਤੇ ਦੇ ਉੱਤੇ ਪਛਤਾਵਾ ਕਿੰਨਾ ਕੁ ਹੁੰਦਾ, ਕਿਉਂਕਿ ਮੋਹਾਲੀ ਦੇ ਵਿੱਚ ਹੀ ਦਫ਼ਤਰ ਮਹਿਲਾ ਕਮਿਸ਼ਨ ਦਾ, ਚੰਡੀਗੜ੍ਹ ਦੇ ਵਿੱਚ, ਤੇ ਭਾਈ ਉੱਥੇ ਜਦੋਂ ਉਹਨੇ ਆਉਣਾ ਤੇ ਉਹ ਮਹਿਲਾ ਕਮਿਸ਼ਨ ਦੇ ਕੋਲੇ ਜਾ ਕੇ ਮਾਫੀ ਮੰਗਦਾ ਕਿ ਨਹੀਂ ਮੰਗਦਾ। ਵੈਸੇ ਫੋਨ ਤੇ ਕਹਿੰਦੇ ਮੰਗ ਲਈ ਸੀ, ਹੁਣ ਵੇਹਨੇ ਆ ਉਹਦੇ ਸਮੇਂ ਦੇ ਵਿੱਚ ਬਣਦਾ ਕੀ ਆ।